ਚੰਦਨ ਕੋਲੇ ਉੱਗਿਆ, ਮਹਿਕੇ ਢੱਕ ਪਲਾ। ਸੰਗਤ ਕਰ ਸਤਪੁਰਸ਼ ਦੀ, ਲੈ ਜੀਵਨ ਲਾ। ਚੰਦਨ ਕੋਲੇ ਉੱਗਿਆ, ਮਹਿਕੇ ਢੱਕ ਪਲਾ। ਸੰਗਤ ਕਰ ਸਤਪੁਰਸ਼ ਦੀ, ਲੈ ਜੀਵਨ ਲਾ। ਮਹਿਕੇ ਢੱਕ ਪਲਾ, ਬਾਂਸ ਪਰ ਮਹਿਕ ਵਿਹੂਣਾ। ਮਹਿਕੇ ਢੱਕ ਪਲਾ, ਬਾਂਸ ਪਰ ਮਹਿਕ ਵਿਹੂਣਾ। ਉਸ ਦੇ ਅੰਦਰ ਅੱਗ, ਗੁਣਾਂ ਤੋਂ ਰਹਿੰਦਾ ਊਣਾ। ਉਸ ਦੇ ਅੰਦਰ ਅੱਗ, ਗੁਣਾਂ ਤੋਂ ਰਹਿੰਦਾ ਊਣਾ। ਸੰਗਤ ਕਰ ਸਤਪੁਰਸ਼ ਦੀ, ਲੈ ਜੀਵਨ ਲਾ। ਸੰਗਤ ਕਰ ਸਤਪੁਰਸ਼ ਦੀ, ਲੈ ਜੀਵਨ ਲਾ। ਸਾਥ ਦੀ ਚੜ੍ਹਦੀ ਰੰਗਤ, ਸਾਥ ਦੀ ਚੜ੍ਹਦੀ ਰੰਗਤ, ਸਾਥ ਦੀ ਚੜ੍ਹਦੀ ਰੰਗਤ। ਵਗਦੇ ਨਿਸ ਦਿਨ ਰਹਿਣ ਜੋ ਨਿਰਮਲ ਰਹਿੰਦੇ ਨੀਰ। ਇੱਕ ਥਾਂ ਤੇ ਜੋ ਠਹਿਰ ਗਏ, ਛੱਪੜ ਬਣੇ ਅਖੀਰ। ਵਗਦੇ ਨਿਸ ਦਿਨ ਰਹਿਣ ਜੋ ਨਿਰਮਲ ਰਹਿੰਦੇ ਨੀਰ। ਇੱਕ ਥਾਂ ਤੇ ਜੋ ਠਹਿਰ ਗਏ, ਛੱਪੜ ਬਣੇ ਅਖੀਰ। ਛੱਪੜ ਬਣੇ ਅਖੀਰ, ਕੋਲ ਨਾ ਠਹਿਰੇ ਕੋਈ। ਮੂਲ ਤੋਂ ਟੁੱਟਿਆਂ ਦੀ ਸਦਾ ਇਹ ਹਾਲਤ ਹੋਈ। ਛੱਪੜ ਬਣੇ ਅਖੀਰ, ਕੋਲ ਨਾ ਠਹਿਰੇ ਕੋਈ। ਮੂਲ ਤੋਂ ਟੁੱਟਿਆਂ ਦੀ ਸਦਾ ਇਹ ਹਾਲਤ ਹੋਈ। ਕਦੇ ਨਾ ਚੰਗੇ ਲੱਗਦੇ ਉਹੀ ਨਿਰਮਲ ਹੋਣ।
ਸਦਾ ਜੋ ਵਗਦੇ ਉਹੀ ਨਿਰਮਲ ਹੋਣ, ਉਹੀ ਨਿਰਮਲ ਹੋਣ ਸਦਾ ਜੋ ਰਹਿੰਦੇ ਵਗਦੇ। ਮਾਰੇ ਜਦੋਂ ਮਾਸੂਮ ਨੂੰ ਜ਼ਾਲਮ ਦੀ ਤਲਵਾਰ, ਕਲਮ ਹੀ ਕੇਵਲ ਉਸ ਦੀ ਕਰਦੀ ਖੁੰਡੀ ਧਾਰ। ਉਸ ਦੀ ਸੁੱਤੀ ਪਈ ਆਤਮਾ ਤਾਈਂ ਜਗਾ ਕੇ, ਕਲਮ ਦਾ ਧਰਮ ਪੁਕਾਰੇ। ਜੋ ਮਾਰਨ ਇਨਸਾਨ ਉਹਨਾਂ ਨੂੰ ਹਉ ਮਾਰੇ, ਜੋ ਮਾਰਨ ਇਨਸਾਨ ਉਹਨਾਂ ਨੂੰ ਹਉ ਨੂੰ ਮਾਰੇ, ਉਹਨਾਂ ਦੀ ਹਉ ਨੂੰ ਮਾਰੇ। ਜੀਵਨ ਵਿੱਚ ਜੇ ਰਸ ਹੈ, ਭਰ ਭਰ ਬੁੱਕਾਂ ਵੰਡ ਦੇ। ਰੇਤ ਨਾ ਕੋਈ ਚੱਖਦਾ, ਛੱਡਦਾ ਨਾ ਪਰ ਖੰਡ। ਜੀਵਨ ਵਿੱਚ ਜੇ ਰਸ ਹੈ, ਭਰ ਭਰ ਬੁੱਕਾਂ ਵੰਡ। ਰੇਤ ਨਾ ਕੋਈ ਚੱਖਦਾ, ਛੱਡਦਾ ਪਰ ਨਾ ਖੰਡ, ਛੱਡਦਾ ਨਾ ਪਰ ਖੰਡ। ਕਲਮ ਕਰ ਵਾਕੁਰ ਗੰਨੇ, ਵੰਡੇ ਸਦਾ ਮਿਠਾਸ, ਕਰੇ ਪਰਲੋਕ ਚੁਕੰਨੇ। ਸੂਟੇ ਸੂਈ ਬਣ ਪਾਟੇ ਸੀਵਣ, ਕਲਮੋਂ ਨਿਕਲੇ ਬੋਲ ਦੇਣ ਮੁਰਦੇ ਨੂੰ ਜੀਵਨ। ਸੂਈ ਬਣ ਪਾਟੇ ਸੀਵਣ, ਕਲਮੋਂ ਨਿਕਲੇ ਬੋਲ ਦੇਣ ਮੁਰਦੇ ਨੂੰ ਜੀਵਨ। ਚੰਦਨ ਕੋਲੇ ਉੱਗਿਆ, ਮਹਿਕੇ ਢੱਕ ਪਲਾਅ, ਮਹਿਕੇ ਢੱਕ ਪਲਾਅ, ਬਾਂਸ ਪਰ ਮਹਿਕ ਵਿਹੂਣਾ। ਸੰਗਤ ਕਰ ਸਤਪੁਰਸ਼ ਦੀ, ਲੈ ਜੀਵਨ ਲਾਹਾ।
ਸੰਗਤ ਕਰ ਸਤਿ ਪੁਰਸ਼ ਦੀ, ਲੈ ਜੀਵਨ ਲਾਹਾ। ਚੰਦਨ ਕੋਲੇ ਉਗਿਆ, ਮਹਿਕੇ ਢੱਕ ਭਲਾ। ਚੰਦਨ ਕੋਲੇ ਉਗਿਆ, ਮਹਿਕੇ ਢੱਕ ਭਲਾ।